ਆਪਣਾ ਔਰ ਕੀ ਕੀ ਪ੍ਰੋਬਲਮ ਆ ਰਹੀ ਹੈ?
ਸਰ, ਮੇਰਾ ਨਾਮ ਰਮੇਸ਼ ਲਾਲ ਹੈ।
ਹੂੰ।
ਮੈਨੂੰ ਹੁਣ ਲੱਤਾਂ ਦੀ ਪ੍ਰੋਬਲਮ ਹੈ ਜੀ, ਲੱਤਾਂ ਨਹੀਂ ਚੱਲ ਰਹੀਆਂ, ਸਰੀਰ ਜਿਹੜਾ ਸਾਂਭਦੀਆਂ ਨਹੀਂ ਲੱਤਾਂ।
ਹੂੰ।
ਇਹੋ ਪ੍ਰੋਬਲਮ ਹੈ ਮੈਨੂੰ, ਹੋਰ ਕੋਈ ਨਹੀਂ।
ਹੋਰ ਕੀ ਪ੍ਰੋਬਲਮ ਹੈ ਔਰ ਕਿੱਦਾਂ ਦੀ ਹੈ?
ਪਹਿਲੇ ਸਰ ਟੀਬੀ ਹੋਈ ਸੀ।
ਹੂੰ।
ਟੀਬੀ ਤੋਂ ਬਾਅਦ ਅਟੈਕ ਹੋ ਗਿਆ।
ਹੂੰ।
ਅਟੈਕ ਦੇ ਨਾਲ ਮੇਰੀਆਂ ਲੱਤਾਂ ਜਿਹੜੀਆਂ ਇਹੋ ਹੀ ਨਹੀਂ ਚੱਲਦੀਆਂ ਜੀ ਹੁਣ।
ਕੀ ਕਰਦੇ ਸੀ ਬਿਮਾਰੀ ਤੋਂ ਪਹਿਲੇ ਔਰ ਕਿੰਨਾ ਕੁ ਕਮਾ ਲੈਂਦੇ?
ਤਿੰਨ ਚਾਰ ਸੌ ਰੁਪਈਆ ਬਣ ਜਾਂਦਾ ਸੀ, ਦਰਜੀਆਂ ਦਾ ਕੰਮ ਮੈਂ ਕਰਦਾ ਸੀ।
ਹੂੰ।
ਉਹਦੇ ਨਾਲ ਗੁਜ਼ਾਰਾ ਚਲੋ ਚੱਲਦਾ ਸੀ, ਵਧੀਆ ਸੀ।
ਹੂੰ।
ਤੇ ਹੁਣ ਉਹਦੇ ਕਰ ਬਿਮਾਰੀ ਦੇ ਕਰਕੇ ਵਿਹਲੇ ਦੋ ਸਾਲ ਹੋ ਗਏ।
ਛੱਤ ਕਿਦੋਂ ਡਿੱਗੀ ਸੀ ਔਰ ਅਹ, ਕਿੰਨਾ ਕੁ ਸਮਾਨ ਖਰਾਬ ਹੋਇਆ?
ਸੱਤ ਸਾਲ ਹੋ ਗਏ ਜੀ ਡਿੱਗੀ ਨੂੰ।
ਹੂੰ।
ਸਮਾਨ ਕਾਫੀ ਜਿਹੜਾ ਸੀ ਖਰਾਬ ਹੋ ਗਿਆ।
ਹੂੰ। ਦਵਾਈ ਕਿੱਥੋਂ ਚੱਲ ਰਹੀ ਹੈ ਹੁਣ?
ਦਵਾਈ ਹੁਣ ਸਰ ਕਿਤੋਂ ਨਹੀਂ ਚੱਲ ਰਹੀ, ਦਵਾਈ ਬੰਦ ਹੈ ਪੈਸੇ ਦੇ ਕਰਕੇ।
ਕੀ ਅਪੀਲ ਕਰਦੇ ਹੋ ਸਮਾਜ ਸੇਵੀਆਂ ਨੂੰ? ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮੈਂ ਚਾਹੁੰਦਾ ਮੈਂ ਸਰ ਚਾਹੁੰਦਾ ਕਿ ਮੈਨੂੰ ਦਵਾਈ ਚੰਗੀ ਕਿਤੇ ਹਸਪਤਾਲੋਂ ਮਿਲ ਜੇ, ਫਿਰ ਮੈਂ ਠੀਕ ਹੋ ਜਾਂ, ਫਿਰ ਮੈਂ ਆਪਣੀ ਕਮਾਈ ਕਰਕੇ ਬੱਚੇ ਪਾਲਾਂ।
ਹੂੰ। ਚੰਗੇ ਤਰੀਕੇ ਨਾਲ ਪਾਲੋ।
ਚੰਗੇ ਤਰੀਕੇ ਨਾਲ ਬੱਚੇ ਪਾਲਾਂ।
ਦੱਸਿਓ ਔਰ ਕੀ ਪ੍ਰੋਬਲਮ ਹੈ ਔਰ ਕੀ ਕੀ ਇਹ, ਚੱਲ ਰਿਹਾ ਇਸ ਵੇਲੇ ਇਲਾਜ ਇਹਨਾਂ ਦਾ?
ਮੇਰਾ ਨਾਮ ਸ਼ਿਵਾਨੀ
ਹੂੰ।
ਔਰ ਮੈਂ ਪ੍ਰਾਈਵੇਟ ਸਕੂਲ ਵਿੱਚ ਪੀਅਨ ਦਾ ਕੰਮ ਕਰ ਰਹੀ ਹਾਂ।
ਹੂੰ।
ਹੋਰ ਮੇਰਾ ਘਰ ਵਾਲਾ ਠੀਕ ਨਹੀਂ ਹੈਗਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਨੂੰ ਪਹਿਲੇ ਟੀਬੀ ਹੋਈ ਸੀ, ਫਿਰ ਉਹਨਾਂ ਨੂੰ ਅਟੈਕ ਹੋ ਗਿਆ।
ਹੂੰ।
ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ ਹੈ।
ਹੂੰ। ਤੇ ਛੱਤ ਦਾ ਕੀ, ਕਿੱਦਾਂ ਡਿੱਗੀ?
ਹਾਂਜੀ, ਫਿਰ ਸਾਡੀ ਛੱਤ ਡਿੱਗ ਗਈ। ਛੱਤ ਡਿੱਗਣ ਕਰਕੇ ਅਸੀਂ ਡੰਗਰਾਂ ਵਾਲੇ ਕਮਰੇ ਵਿੱਚ ਰਹਿ ਰਹੇ ਹਾਂ।
ਹੂੰ।
ਡੰਗਰ ਵੀ ਹੈਗੇ ਸੀ, ਜਦੋਂ ਮਤਲਬ ਕਿ ਇਹ ਬਿਮਾਰ ਹੋ ਗਏ, ਫਿਰ ਉਹ ਵੇਚ ਕੇ ਇਹਨਾਂ ਦਾ ਇਲਾਜ ਕਰਾਇਆ ਥੋੜ੍ਹਾ ਬਹੁਤਾ। ਫਿਰ ਬਸ ਹੁਣ।
ਛੱਤ ਡਿੱਗਣ ਨਾਲ ਕਿੰਨਾ ਕੁ ਨੁਕਸਾਨ ਹੋਇਆ ਸੀ?
ਛੱਤ ਡਿੱਗਣ ਨਾਲ ਬੈੱਡ ਬੁੱਡ ਟੁੱਟ ਗਏ, ਮੰਜੇ ਸੀ, ਫਿਰ ਹੋਰ ਅਲਮਾਰੀ, ਸਾਰਾ ਕੁਛ ਥੱਲੇ ਆ ਗਿਆ। ਇੱਕ ਪੇਟੀ ਟੁੱਟ ਗਈ।
ਹਸਬੈਂਡ ਨੂੰ ਤੁਹਾਡੇ ਨੂੰ ਕੀ ਕੀ ਪ੍ਰੋਬਲਮ ਹੈ?
ਉਹਨਾਂ ਦੀਆਂ ਲੱਤਾਂ ਦੀ ਪ੍ਰੋਬਲਮ।
ਲੱਤਾਂ ਦੀ ਕੀ ਪ੍ਰੋਬਲਮ ਹੈ?
ਲੱਤਾਂ ਚੱਲਦੀਆਂ ਨਹੀਂ, ਭਾਰ ਨਹੀਂ ਪੈਂਦਾ ਲੱਤਾਂ 'ਤੇ।
ਹੂੰ। ਕਿੱਥੋਂ ਇਲਾਜ ਚੱਲ ਰਿਹਾ ਔਰ ਕਿੱਦਾਂ ਇਲਾਜ ਚੱਲ ਰਿਹਾ?
ਪਹਿਲੇ ਇਹਨਾਂ ਦਾ ਅੰਬਰਸਰੋਂ ਚੱਲਦਾ ਸੀ।
ਹਾਂ।
ਫਿਰ ਹੁਣ ਬਸ ਹੁਣ ਕਿਤੋਂ ਨਹੀਂ ਚੱਲ ਰਿਹਾ। ਹੁਣ ਅਸੀਂ ਮਾੜੇ ਮੋਟੇ ਡਾਕਟਰਾਂ ਕੋਲ ਲੈ ਕੇ ਦਵਾਈ ਦੇ ਦਿੰਦੇ ਹਾਂ, ਜਦੋਂ ਕਿਤੇ ਤਨਖਾਹ ਤਨਖੂਹ ਪੈ ਜੇ ਦੀ। ਬਸ।
ਪਰਿਵਾਰ ਬਾਰੇ ਦੱਸੋ, ਪਰਿਵਾਰ ਚ ਕੌਣ ਕੌਣ ਹੈ ਔਰ ਕੀ ਕੀ ਕਰ ਰਹੇ ਹੈ?
ਪਰਿਵਾਰ 'ਚ ਇੱਕ ਬੇਟੀ, ਦੋ ਬੇਟੀਆਂ, ਇੱਕ ਬੇਟਾ।
ਹੋਰ ਵੱਡੀ ਨੇ ਪਲੱਸ ਟੂ ਕਰ ਲਈ ਆ, ਛੋਟੇ ਆ ਜਿਹੜੇ ਉਹ ਇੱਕ ਅੱਠਵੀਂ 'ਚ ਪੜ੍ਹਦੀ ਆ, ਇੱਕ ਸੱਤਵੀਂ 'ਚ ਪੜ੍ਹਦਾ ਮੁੰਡਾ।
ਕੀ ਕੀ ਕਰ ਰਹੇ ਆ? ਵੱਡੀ ਨੂੰ ਪੜ੍ਹਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂ, ਕੀਤੀ ਸਰ, ਕੋਸ਼ਿਸ਼ ਕੀਤੀ, ਪੈਸੇ ਕਰਕੇ ਫੇਰ ਉਹ ਵੀ ਰਹਿ ਗਈ।
ਹੂੰ। ਹੂੰ।
ਪੜ੍ਹਨਾ ਤਾਂ ਚਾਹੁੰਦੀ ਆ, ਪਰ ਹੁਣ ਕਰੀਏ ਕੀ ਅਸੀਂ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ, ਫਿਰ ਪੜ੍ਹਾਉਣ 'ਚ ਵੀ ਪੈਸਾ ਧੇਲਾ ਚਾਹੀਦਾ, ਇਸ ਕਰਕੇ।